ਉਹ ਬੜਾ ਯਾਰ, ਅੱਜ ਤਾਂ ਸੱਥ ਜੀ ਵੀ ਖਾਲੀ ਪਈ ਆ, ਲੱਗਦਾ ਕੋਈ ਬੌੜਾ ਹੀ ਨਹੀਂ ਸ਼ੇਰਾ ਲੱਗਦਾ ਹਨਾ। ਅੱਜ ਤਾਂ ਮੇਰਾ ਯਾਰ ਤੇਜਾ ਵੀ ਨਹੀਂ ਆਇਆ ਯਾਰ ਲੱਗਦਾ। ਆਉਂਦਾ ਹੋਣਾ, ਚੱਲ ਇੱਥੇ ਕਿਤੇ ਡਿੱਗਦਾ ਪੈਂਦਾ ਹੈ, ਦੇਖਦੇ ਆ ਉਹਨੂੰ ਚੱਲ। ਓਹੋ, ਆਉਂਦਾ ਲੱਗਦਾ ਮੇਰਾ ਯਾਰ ਤੇਜੂ, ਲੱਗਦਾ ਤਾਂ ਤੇਜੂ ਹੈ। ਆ ਲੈਣ ਦੇ, ਚੱਲ ਕਰਦੇ ਆ ਗੱਲ ਉਹਦੇ ਨਾਲ।
ਉਹ ਕਿਵੇਂ ਹੋ ਜੈਲਿਆ?
ਉਹ ਠੀਕ ਆ ਤੇਜਾ, ਤੂੰ ਤਾਂ ਜਮੀ ਗੋਡਿਆਂ ਤੋਂ ਤੁਰਨੋਂ ਰਹਿ ਗਿਆ, ਕੀ ਗੱਲ ਹੋ ਗਈ?
ਕੀ ਕਰੀਏ, ਰੇਹਾਂ ਸਪਰੇਹਾਂ ਵਾਲੀਆਂ ਕਣਕਾਂ ਨੇਗੀਆਂ ਜਮੇ। ਆਹ ਕਿਹਦਾ ਮੁੰਡਾ ਆਈ ਜਾਂਦਾ?
ਉਹ ਹੋਰ ਬਜ਼ੁਰਗੋ, ਠੀਕ ਹੋ?
ਠੀਕ ਆ ਪੁੱਤਰਾ, ਠੀਕ ਆ, ਬਹਿ ਜਾ ਪੁੱਤਰਾ। ਪਛਾਣਿਆ ਨਹੀਂ ਚੇਲੇ ਨੂੰ?
ਅੱਜ ਬਾਪੂ ਦੋਨੇ ਬੈਠੇ ਹੋ।
ਇਹ ਆਪਣੇ ਬਖਤੌਰੇ ਦਾ ਮੁੰਡਾ ਗਾ।
ਅੱਛਾ, ਮੈਨੂੰ ਤਾਂ ਨੇੜੇ ਜਾ ਕੇ ਦੀਂਦਾ ਗਾ, ਦਿਸਣੋਂ ਵੀ ਹਟ ਗਿਆ ਜਮਾਂ।
ਕੀ ਹੋ ਗਿਆ ਬਾਪੂ, ਹੱਡ ਗੋਡੇ ਬੜੇ ਖੜਾ ਰੱਖੇ ਦੋਨਾਂ ਨੇ।
ਉਹ ਕੀ ਦੱਸੀਏ ਸ਼ੇਰਾ, ਰੇਹਾਂ ਸਪਰੇਹਾਂ ਵਾਲੀਆਂ ਕਣਕਾਂ ਹੋ ਰਹੀਆਂ, ਜਵਾਕ ਹਜੇ ਮੰਨਦੇ ਨਹੀਂ, ਰੇਹਾਂ ਤੇ ਰੇਹਾਂ ਸਿੱਟੀ ਤੁਰੇ ਆਉਂਦੇ ਆ ਕਣਕਾਂ 'ਚ। ਆ ਹੁਣ ਦੇਖ ਲੈ, ਇਹਦੇ ਤਾਂ ਗੋਡੇ ਖੜ ਗਏ, ਹਾਣੋ ਹਾਣੀ ਆ ਅਸੀਂ।
ਹਾਂ ਹਾਂ।
ਤੇ ਮੈਂ ਹਾਲੇ ਵਾਹਵਾ ਤੁਰਿਆ ਫਿਰਦਾ ਗਾ, ਇਹਦੇ ਗੋਡੇ ਗਿੱਟੇ ਤਾਂ ਜਮੀ ਜਵਾਬ ਦੇ ਗਏ।
ਹੋਰ ਤੇਜੂ, ਕਿਵੇਂ ਆ ਜਵਾਕ ਜੱਲੇ ਵੇ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਵਧੀਆ ਜੀ ਵਧੀਆ।
ਤੁਸੀਂ ਤਾਂ ਇਸੇ 'ਚ ਹੀ ਮਾਰੀ ਜਾਇਆ ਕਰੋ ਠੁੰਗਾਂ ਜੀਆਂ, ਤੁਹਾਨੂੰ ਲੈ ਕੇ ਬਹਿ ਗਏ ਇਹ।
ਉਹ ਨਵੀਂ ਪੀੜ੍ਹੀ ਤਾਂ ਇਸੇ ਚੋਂ ਨਹੀਂ ਨਿਕਲਦੀ ਸ਼ੇਰਾ। ਉਧਰੋਂ ਮੇਰੇ ਵਾਲਾ ਜਵਾਕ ਹੋਇਆ, ਕਹਿੰਦਾ ਹੁਣ ਬਾਪੂ ਮੈਂ ਆਈਫੋਨ ਲੈਣਾ। ਹਾਲੇ ਠੇਕਾ ਵਾਹਣ ਦਾ ਭਰਿਆ ਨਹੀਂ ਆ, ਆਈਫੋਨ ਕਿੱਥੋਂ ਲੈ ਕੇ ਦੇ ਦਈਏ?
ਅੱਧੀਆਂ ਮੋਬਾਈਲਾਂ ਨੇ ਖਾ ਲਈਆਂ, ਅੱਧੀ ਨਸ਼ਿਆਂ ਨੇ ਖਾ ਲਈ, ਮੰਡੀਰ ਤਾਂ ਬਸ ਗਈ।
ਆ ਨਵੀਂ ਮੰਡੀਰ ਤਾਂ ਗਈ। ਆਹ ਦੇਖ ਲੈ ਤੇਜੂ, ਜਦੋਂ ਮੇਰਾ ਵਿਆਹ ਹੋਇਆ ਸੀ ਆ, ਮੈਨੂੰ ਦੋ ਛਾਂਪਾਂ ਪਾਈਆਂ ਸੀਆਂ। ਆ ਜੇ ਜਵਾਕਾਂ ਦੇ ਹੱਥ ਲੱਗ ਜਾਂਦੇ, ਇਹ ਵੀ ਵੇਚ ਕੇ ਖਾ ਜਾਂਦੇ।
ਹੁਣ ਵਾਲਿਆਂ ਤੋਂ ਤਾਂ ਬਚਾ ਕੇ ਰੱਖਿਆ ਕਰ ਹੁਣ।
ਮੈਂ ਸੁਣਿਆ ਬਾਪੂ ਤੇਰਾ ਵੀ ਮੁੰਡਾ ਨਸ਼ੇ ਨੁਸ਼ੇ ਵਾਹਵਾ ਲੱਗ ਗਿਆ ਤੇਜੂ।
ਲੱਗ ਗਿਆ, ਉਹ ਭੈਣ ਦਾ ਮਕਲਾਵਾ ਦੇਣਾ। ਸਾਹਮਣੇ ਤਾਂ ਊਂ ਪਰਦੇ ਰੱਖਦੇ ਆ।
ਅੱਛਾ।
ਬਾਹਰ ਬਾਹਰ ਕਰਦੇ ਆ ਨਸ਼ੇ।
ਤੇ ਨੂੰਹ ਵਧੀਆ ਹੀ ਆ?
ਵਧੀਆ, ਬਸ ਰੋਟੀ ਦੇਈ ਜਾਂਦੀ ਆ ਬੈਠਿਆਂ ਨੂੰ, ਤੁਰਿਆ ਜਾਂਦਾ ਨਹੀਂ।
ਚਲੋ ਵਧੀਆ ਵਧੀਆ। ਹੋਰ ਸੁਣਾਓ ਗੱਲਬਾਤ।
ਵਧੀਆ, ਅਸੀਂ ਤਾਂ ਕੀ ਗੱਲ ਸੁਣਾਈਏ, ਹੁਣ ਤੂੰ ਸੁਣਾ।
ਨਵੀਂ ਪਨੀਰੀ ਦੇਖਦੀ ਆ ਤੂੰ, ਮਾਹੌਲ ਕਿੱਦਾਂ ਦੇ ਚੱਲ ਰਿਹਾ ਸ਼ੇਰਾ ਅੱਜ ਕੱਲ੍ਹ। ਸਾਡੀ ਤਾਂ ਉਮਰ ਹੁਣ ਲੰਘ ਗਈ, ਅੱਗੇ ਤੁਸੀਂ ਸੋਚੋ ਆਪਣੀ ਜ਼ਿੰਦਗੀ ਬਾਰੇ।
ਅਸੀਂ ਤਾਂ ਆਪਦਾ ਖਾਈ ਹੰਢਾਈ ਬੈਠੇ ਆ ਹੁਣ।
ਬਾਪੂ, ਕਣਕਾਂ ਦਾ ਝਾੜ ਝੂੜ ਫਿਰ ਕਿਵੇਂ ਐਤਕੀਂ, ਵਧੀਆ ਲੱਗਦੀ ਆ?
ਕੇਰਾਂ ਤਾਂ ਸ਼ੇਰਾ ਵਧੀਆ ਹੀ ਖੜੀ ਹੈਗੀ, ਬਾਕੀ ਅੱਗੇ ਰੱਬ ਦੇ ਰੰਗ ਦੇਖੋ।